ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਸ਼ਹਿਰ ਕੋਟਕਪੂਰੇ ਦੇ ਵਿੱਚ, ਕੋਟਕਪੂਰਾ ਸ਼ਹਿਰ ਦੇ ਵਿੱਚ ਆ, ਅਮਨਦੀਪ ਬਾਈ ਦੇ ਘਰ ਦੇ ਵਿੱਚ ਇਸ ਟਾਈਮ ਮੌਜੂਦ ਆ, ਚੋਪੜੇ ਮੁਹੱਲੇ ਦੇ ਵਿੱਚ ਇਸ ਟਾਈਮ ਮੌਜੂਦ ਆ ਮਿੱਤਰੋ। ਬੰਦ ਪਿਆ ਦਰਵਾਜ਼ਾ ਸ਼ਹਿਰ ਕੋਟਕਪੂਰੇ ਦਾ, ਪਰ ਆਪਾਂ ਦਰਵਾਜ਼ਾ ਖੋਲਣ ਤੋਂ ਪਿੱਛੇ ਆ ਵੀ ਜਿੱਥੇ ਬੰਦ ਹੁੰਦਾ ਸੀ ਉਦੋਂ ਬਹਿ ਬਹੁਤ ਪਿੱਛੇ ਆਪਾਂ ਬੱਸ ਅੱਡੇ ਦੇ ਬਿਲਕੁਲ ਨੇੜੇ ਆ। ਆਓ ਕੱਢਦੇ ਆ ਬਾਈ ਨਾਲ ਗੱਲਬਾਤ, ਬੂਰੀ ਨੀਲੀ ਰਾਵੀ ਦੀ ਤੋਕੜ ਗੱਬਣ ਤੁਹਾਨੂੰ ਚੈੱਕ ਪਾਸ ਵੀ ਦਿਖਾਉਣੇ ਆ। ਸਤਿ ਸ੍ਰੀ ਅਕਾਲ ਹਜੂਰ ਸਾਹਿਬ, ਜਿੰਦਾਬਾਦ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਤੇ ਨਫਾ ਕਮਾ ਕੇ ਬਾਈ ਸੇਵਾ ਤੇ ਲਾ ਕੇ ਆਏ ਆ, ਇਹ ਗੱਲ ਵੱਡੀ ਆ ਕਿਉਂਕਿ ਕਿਸੇ ਕਿਸੇ ਦਾ ਦਿਲ ਹੁੰਦਾ ਬਾਈ। ਬਹੁਤ ਬਹੁਤ ਸ਼ੁਕਰਗੁਜ਼ਾਰ ਆ ਬਾਈ ਜਿਨ੍ਹਾਂ ਨੇ ਹਨਾ। ਤੇ
ਨਹੀਂ ਬਾਈ, ਸੰਗਤ ਆਪਾਂ ਲੈ ਕੇ ਆਏ, ਵਧੀਆ ਯਾਤਰਾ ਹੋ ਗਈ।
ਵਧੀਆ ਹੋਈ ਯਾਤਰਾ, ਓਕੇ ਰਿਹਾ ਬਾਈ।
ਹੂੰ, ਵਧੀਆ, ਮੈਂ ਵਧੀਆ।
ਮੰਨ ਲਾ ਕਿੰਨੇ ਟਾਈਮ 'ਚ ਪਹੁੰਚ ਗਏ ਬਾਈ?
ਆਪਾਂ ਚਾਰ ਦਿਨਾਂ ਲੱਗ ਗਏ।
ਚਾਰਾਂ ਦਿਨਾਂ 'ਚ ਪਹੁੰਚ ਗਏ। ਤੇ ਚ ਆਏ ਕਿੰਨੇ ਦਿਨਾਂ ਬਾਅਦ?
ਆ ਤਾਂ ਮਨਾ ਦੋ ਦਿਨ ਤੇ ਇੱਕ ਰਾਤ ਲੱਗ ਗਏ।
ਦੋ ਦਿਨ ਦੇ ਇੱਕ ਰਾਤ।
ਹਾਂ, ਆਪਾਂ ਤਾਂ ਬਾਰਾਂ ਦਿਨ ਲੱਗ ਗਏ ਆਪਣੇ ਸਾਰੇ।
ਕਿੰਨੇ ਦਿਨ ਟੋਟਲ ਲਾ ਕੇ ਆ ਗਏ? ਬਾਰਾਂ ਦਿਨ। ਵਧੀਆ, ਓਕੇ ਦੀ ਰਿਪੋਰਟ ਹੋ ਗਿਆ ਸਾਰਾ, ਖੁਸ਼?
ਹਾਂ, ਵਧੀਆ ਵਧੀਆ, ਸਾਰੀ ਸੰਗਤ ਵਧੀਆ ਗਈ, ਕੋਈ ਨਹੀਂ ਬਿਮਾਰ ਬਿਮਾਰ ਹੋਇਆ, ਵਧੀਆ ਗਏ।
ਠੀਕ ਆ ਬਾਈ, ਓਕੇ ਸਭ ਭੱਜੇ ਰਹੇ।
ਹਾਂ ਵਧੀਆ, ਨਹੀਂ ਨਹੀਂ ਵਧੀਆ ਗਏ।
ਠੀਕ ਹੈ, ਚਲੋ ਸ਼ੁਕਰ, ਵੱਡੀ ਗੱਲ ਇਹ ਆ ਹਨਾ, ਸਫ਼ਰ ਦੇ ਵਿੱਚ ਕਈ ਵਾਰੀ ਇਹ ਚੀਜ਼ ਹੁੰਦੀ ਆ ਬਾਈ।
ਨਹੀਂ ਕੋਈ ਬੰਦਾ ਬਿਮਾਰ ਨਹੀਂ ਹੋਇਆ, ਸਭ ਵਧੀਆ ਗਏ, ਬਾਬੇ ਦੀ ਕਿਰਪਾ ਨਾਲ ਵਧੀਆ ਆਏ।
ਠੀਕ ਹੈ, ਉੱਥੇ ਫਿਰ ਬਾਈ ਉੱਥੇ ਬਹੁਤ ਰਜਾ ਸੰਗਤ ਜਾਂਦੀ ਹੋਊਗੀ ਬਾਈ।
ਉਹਦੇ ਬਹੁਤ ਨਜ਼ਾਰਾ ਸਰ ਬਾਈ ਯਾਰ, ਬੜਾ ਸਕੂਨ ਆਉਂਦਾ ਜ਼ਿੰਦਗੀ ਦਾ, ਮੈਂ ਨਾ ਸਕੂਨ ਹੀ ਹੋਣਾ ਆ।
ਅੱਛਾ ਅੱਛਾ, ਸਿਰਾ ਵਾ ਉੱਥੇ ਗੱਲ ਬਹੁਤ ਬਾਈ, ਜਾਣਾ ਫਿਰ ਯਾਰ।
ਝੂਠ ਤਾਂ ਮੰਨਦੇ ਮਰੀ ਜਾਂਦੇ ਆਪਾਂ, ਠੀਕ ਆ ਵਪਾਰ ਹੁੰਦਾ, ਪਰ ਮੈਂ ਨਾ ਯਾਰ ਜਿਹੜਾ ਸਕੂਨ ਉੱਥੇ ਹੈ ਨਹੀਂ।
ਹਾਂ ਹਾਂ, ਇਹ ਹੁਣ ਝੂਠ ਬਿਨਾਂ ਚੱਲਦਾ ਨਹੀਂ, ਜੇ ਸੱਚ ਬੋਲਦੇ ਕੋਈ ਲੈ ਕੇ ਨਹੀਂ ਜਾਂਦਾ।
ਇਹ ਐਵੇਂ ਝੂਠ ਤਾਂ ਮਨ ਛੱਡੀ ਗਾ ਬਾਹਰ, ਮੈਂ ਨਹੀਂ ਕਹਿੰਦਾ ਸੱਚ ਸੱਚ ਧੋਤਾਂ ਦੁੱਧ ਧੋਤਾਂ ਮਾਰੀ ਜਾਂਦੇ, ਪਰ ਨਹੀਂ ਯਾਰ ਸਕੂਨ ਗੁਰੂ ਦੇ ਘਰ ਹੈਗਾ।
ਹਾਂ ਹੈਗਾ ਬਾਈ ਉੱਥੇ ਜਿੱਥੇ ਜਾ ਕੇ ਕੁਝ ਮਿਲਦਾ ਹਨਾ।
ਸਹੀ ਗੱਲ
ਹੂੰ, ਐਵੇਂ ਨਾ ਮਾੜਾ ਕੋਈ ਦੱਸੀ ਜਾਓ ਕੋਈ ਨਹੀਂ ਭਰਾਵਾ, ਇੱਥੇ ਪੀਸੀ ਪੰਜ ਸੌ ਪਝੱਤਰ ਪਝੱਤਰ ਦੱਸ ਦਿੰਦੇ ਮੇਰੇ, ਮੈਨੂੰ ਤਾਂ ਸਿਆਪਾ ਪਾ ਕੇ ਗੱਲ ਰੱਖ ਦਿੰਦੇ। ਅੱਛਾ ਬਾਈ, ਇਹਦੇ ਬਾਰੇ ਦੱਸੀ ਕੀ ਡਿਟੇਲ ਆ ਯਾਰ।
ਇਹ ਆ ਸਰ, ਮੈਂ ਮੇਰੇ ਮਗਰੋਂ ਇਹੀ ਲੈ ਕੇ ਆਇਆ ਮੁੰਡਾ ਆਪਣਾ ਗੋਰੀ।
ਅੱਛਾ ਅੱਛਾ, ਠੀਕ ਆ ਠੀਕ ਆ, ਬੁਰੀ ਟੋਨ।
ਇਹ ਤਾਜੀ ਤਾਜੀ ਐ, ਇਹਨੂੰ ਹੋ ਗਿਆ ਮਹੀਨਾ ਹੋ ਗਿਆ ਸੂਈ ਨੂੰ, ਮਹੀਨੇ ਤੋਂ ਘੱਟ ਹੋਏ ਆ।
ਅੱਛਾ ਬੱਚਾ ਫਿਰ ਹੂੰ
ਕੱਟੀ ਸੀ, ਕੱਟਾ ਇਹ ਕੱਟੀ ਹੈ, ਕੱਟੀ ਸੀ, ਉਹ ਮਰ ਗਈ ਯਾਰ, ਪਤਾ ਨਹੀਂ ਰੱਬ ਹੀ ਕੀ ਹੋਇਆ ਉਹਨੂੰ।
ਚਲਾਣੇ ਪਾ ਗਈ। ਠੀਕ ਆ, ਇੱਥੇ ਆ ਕੇ ਮਰੀ ਕਿ ਉੱਥੇ?
ਇੱਥੇ ਹੀ ਮਰੀ, ਸਾਡੇ ਕੋਲੇ ਮਰੀ ਹੈ।
ਠੀਕ ਆ, ਦੁੱਧ ਕਿੰਨਾ ਵਾ?
ਯਾਰ ਮੈਂ ਅੱਗੇ ਬੰਨ ਕੇ ਭੁੱਲ ਗਿਆ ਚੋਕੇ, ਤੇ ਮੈਂ ਦੁੱਧ ਪਾਉਣ ਗਿਆ, ਬਾਅਦ ਚ ਮੈਂ ਇੱਧਰ ਆਇਆ ਨਹੀਂ, ਮੇਰੇ ਨੂੰ ਆ ਕੇ ਟੰਗੀ ਪਈ।
ਹਾਂ ਹਾਂ
ਉਹ ਇਹਨੇ ਸਿੰਗ 'ਚ ਬਾਲੀ ਇਹਦੇ ਸੰਗ, ਇਹ ਖੁਰਕਣ 'ਚ ਲੱਗ ਗਈ, ਉਹ ਕਿਤੇ ਉੱਤੇ ਬੜਾ ਬੜਾ ਚੱਲ।
ਹਾਂ, ਤਾਂ ਦੂਜੂ ਸਿੰਘ ਚ ਪਾ ਕੇ ਮਾਰਤੀ। ਠੀਕ ਹੈ, ਹੂੰ ਠੀਕ ਆ। ਅੱਛਾ ਰੇਟ ਆ ਰੱਸਾ ਵੀ ਨਹੀਂ ਉਦੋਂ ਦਾ ਨੇ ਖੋਲਿਆ ਮੈਨੂੰ ਲੱਗਦਾ ਦੁੱਖ ਦੇ ਮਾਰੇ ਨੇ
ਓਏ ਉਹ ਪਿਆ ਰੱਸਾ,
ਹਨਾ ਬਈ ਗੁਰੀ।
ਉਹ ਰੱਸਾ ਵੀ ਉਵੇਂ ਹੀ ਪਿਆ।
ਹਾਂ ਬਾਈ ਤੇ ਅੱਛਾ ਰੇਟ ਬਾਈ ਇਹਦਾ
ਇਹਦਾ ਰੇਟ ਊਂ ਤਾਂ ਮਰਜ਼ੀ ਹੁਣ ਪਚਾਸੀ ਹਜ਼ਾਰ ਰੁਪਈਆ ਦਾ ਲੈਣ ਦੇਣੀ ਹੈ ਬਸ।
ਮੋੜ ਦੇ। ਦੁੱਧ ਕਿੰਨਾ ਬਾਈ ਇਸ ਟਾਈਮ?
ਦੁੱਧ ਦਸ ਕਿੱਲੋ ਹੈ ਖੁੱਲ੍ਹਾ।
ਠੀਕ ਹੈ ਯਾਰ ਬਾਈ, ਨਾਲ ਯਾਰ ਗੋਲ ਮੈਂ ਠੋਸ ਆ ਯਾਰ, ਸੀਰਾ ਚੋਣ ਚਣ ਨੂੰ ਬਾਈ।
ਹੂੰ, ਚੌਈ 'ਚ ਬਹੁਤ ਚੰਗੀ, ਪੋਲੀ ਬਹੁਤ ਆ। ਇਹ ਹੁਣ ਲੱਗਣ ਲੱਗ ਗਈ ਆ, ਪਹਿਲਾਂ ਨਹੀਂ ਲੱਗਦੀ ਸੀ, ਲੱਤਾਂ ਮਾਰਦੀ ਸੀ, ਹੁਣ ਲੱਗਣ ਲੱਗ ਗਈ ਆ।
ਹੂੰ ਹੁਣ ਲਾ ਗਈ ਟਿਕਾਣੇ ਤੇ, ਟਿਕ ਜੂਗੀ ਦੋ ਚਾਰਾਂ ਦਿਨਾਂ ਦੇ, ਕਿੱਧਰ ਜਾਊਗੀ ਹਨਾ।
ਹੂੰ, ਹਾਂ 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 ਹਾਂ, ਖੜਨ ਲੱਗ ਗਈ ਹੁਣ ਅੱਗੇ ਨਾ।
ਹੂੰ ਜੋ ਦੁੱਧ ਦਾ ਜ਼ੋਰ ਪਿਆ ਜਦ ਕਿੱਧਰ ਨਹੀਂ ਜਾਂਦੀ ਬਈ।
ਹੂੰ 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 ਨਹੀਂ ਮੈਂ ਬਹੁਤ ਚੰਗੀ ਆ, ਗਰਮੀ ਗਰਮੀ ਦੁੱਧ ਨੂੰ ਨਜ਼ਾਰੇ ਆ ਮੈਂ ਯਾਰ।
ਹੂੰ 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 ਦੇਣੀ ਕਿੰਨੇ ਦੀ?
ਚੋਈ ਜੀ ਬਹੁਤ ਪੋਲੀ ਯਾਰ।
ਹਾਂ ਨਾ ਕਾਟੇ ਬਾਰੇ ਪਚਾਸੀ ਦੀ।
ਇਹ ਦੇਣੀ ਹੀ ਦੇਣੀ ਆ ਪਚਾਸੀ ਦੀ ਦੇਣੀ ਹੈ, ਭਲਾਂ ਦੀ ਨਫਾ ਆਵੇ ਯਾਰ, ਕੋਈ ਘਾਟਾ ਆਵੇ, ਬਸ ਦੇਣੀ ਹੈ ਪਚਾਸੀ ਦੀ ਬਸ।
ਘਾਟਾ ਪੈਂਦਾ ਕਿ ਨਫਾ ਹੁੰਦਾ, ਸਹੀ ਦੱਸੀ। ਹੂੰ ਠੀਕ ਆ ਬਈ। ਚਲ ਆਹ ਬੂਰੀ ਦੇਣੀ ਨੀ।
ਇਹਦੇ ਬਾਰੇ ਜ਼ਰੂਰ ਦੱਸ ਬਾਈ। ਇਹ ਅੱਖਾਂ ਦੇ ਜਵਾਬ ਪਹਿਲਾਂ ਅੱਖਾਂ ਦੇ ਜਵਾਬ ਦੱਸੀ ਮੈਨੂੰ ਹੈਗੇ ਬਾਈ, ਉਧਰ ਲੋਕ ਪੁੱਛਦੇ ਨਹੀਂ, ਫਿਰ ਗ੍ਰੈਡਡ ਆ ਗਈ ਹਨਾ।
ਇਸ ਲਈ ਅੱਠ ਕਿੱਲੋ ਹੈ ਨਹੀਂ ਬਈ ਜਵਾਬ, ਜੋ ਕੋਈ ਜਵਾਬ ਨਹੀਂ ਇਹਦੇ, ਐਵੇਂ ਝੂਠ ਮਾਰੀ ਚੱਲੇ ਜਵਾਬ।
ਹਾਂ ਨਹੀਂ ਠੀਕ ਹੈ, ਸਿਆਣੀ ਗੱਲ। ਅੱਛਾ ਬਈ, ਕਿੰਨੇ ਚਿਰ ਦੀ ਗੱਭਣ ਆ ਇਹ?
ਬਈ ਬੂਰੀ ਆ, ਬੱਲੀ ਆ, ਬਸ ਜਿਹੜੀ ਗੱਲ ਆ।
ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ ਪੰਜਾਂ ਦੀ ਗੱਭ ਹੋ ਗਈ ਬਈ, ਛੇਵਾਂ ਲੱਗ ਜੂ ਉਹਨੂੰ। ਆਹ ਕੀ ਨਾ ਅੱਜ ਤਰੀਕ ਕਿੰਨੀ ਆ? ਅੱਠ ਤਰੀਕ ਤੋਂ
ਅੱਠ ਤਰੀਕ ਤੋਂ। ਦੁੱਧ ਕਿੰਨੇ ਚਿਰ ਚੱਲਦੀ ਆ?
ਨਹੀਂ, ਅੱਠ ਨਹੀਂ, ਸੱਤ ਤੋਂ ਛੇਵਾਂ ਲੱਗ।
ਸੱਤ ਤੋਂ। ਦੁੱਧ ਕਿੰਨੀ ਤਰੀਕ ਦਿੰਦੀ ਆ ਇਸ ਟਾਈਮ ਬਾਈ?
ਦੁੱਧ ਇਹਦਾ ਹੈਗਾ ਅੱਠ ਕਿਲੋ।
ਅੱਠ ਕਿਲੋ ਹੈ।
ਹੂੰ ਮਿਲਦੀ ਬਈ ਇੱਕ ਟਾਈਮ ਡੀਕ ਤੇ ਇੱਕ ਨੰਬਰ ਦੇ
ਮਿਲਦੀ ਕਿਵੇਂ ਆ ਬਾਈ? ਅੱਛਾ, ਕਰਦੀ ਆ ਹਜੇ ਥੋੜਾ ਖੱਜਲ।
ਕਰਦੀ ਆ।
ਹੂੰ, ਲੇਵਾ ਲੂਆ ਬੜਾ ਜ਼ਬਰਦਸਤ ਚੋਣ ਹਨਾ।
ਮੈਂ ਲੇਵਲ ਉਹ ਬਹੁਤ ਖੁੱਲਾ
ਹੂੰ, ਹਾਂਜੀ ਵੀ ਮੈਂ ਮੂੰਹ ਮੱਥੇ ਲੱਗਦੀ ਬਣਦੀ ਤਣਦੀ ਹਨਾ ਬਾਈ।
ਨਹੀਂ, ਮੈਂ ਬਹੁਤ ਚੰਗੀ ਆ ਯਾਰ।
ਹੂੰ, ਕਿੰਨੇ ਦੀ ਦੇ ਦੇਈਏ ਬਾਈ?
ਇਹਦਾ ਵੀ ਮੁੱਲ ਸੌ ਕਿਲੋਮੀਟਰ ਪਚਾਸੀ ਹਜ਼ਾਰ ਦੀ,
ਸੌ ਕਿਲੋਮੀਟਰ ਤੇ ਪਚਾਸੀ ਹਜ਼ਾਰ ਮੁੱਲ, ਜਾਇਓ ਨਾ ਪੁੱਲ ਚੰਗਾ ਲੱਗਾ ਹੋਇਆ ਗੁੱਲ। ਦੇਣੀ ਕਿੰਨੇ ਦੀ ਆ?
ਜਿਵੇਂ ਕੋਈ ਮੰਗ ਲੂ ਦੇ ਦਾਂਗੇ ਯਾਰ।
ਕਾਟੇ ਤੇ ਬਾਟੇ ਠਾਹ ਤੇ ਠੁਰਪਾ, ਹੁਣ ਬਾਬੇ ਤੋਂ ਜਾ ਕੇ ਆਇਆ ਕੋਈ ਨਾ।
ਹੋਰ ਦੋ ਹਜ਼ਾਰ ਕੱਟ ਦੇ ਦੇਣਾ, ਤਰਾਸੀ ਹਜ਼ਾਰ ਦੇ ਦੇਣਾ।
ਕਿੰਨੇ ਦੀ ਫਿਰ? ਹਾਂ ਨਾ ਕਾਟੇ ਬਾਟੇ।
ਚੱਲ
ਹਾਂ ਅੱਸੀ ਦੀ ਦੇ ਦਈਏ, ਪਹੁੰਚ ਕਰ ਦਈਏ।
ਪਹੁੰਚ ਨਹੀਂ ਅਸੀਂ ਆਉਣੀ,
ਉਹਨੇ ਫੇਰ ਉਹੀ ਗੱਲ, ਫਿਰ ਉੱਥੇ ਹੀ ਗੱਲ ਆ ਗਈ, ਫਿਰ ਕੀ ਹੋ ਗਿਆ ਲੈ?
ਫੇਰ ਫਾਇਦਾ ਫਿਰ ਬੱਲੇ ਪਾਉਂਦੇ ਕੋਈ ਰੁਪਈਆ ਨਹੀਂ ਆਉਂਦਾ।
ਚੱਲ ਫਿਰ ਰਹਿਣ ਦੇ, ਮੇਰੇ ਕੋਲ ਕਹਿੰਦਾ ਉਹਦੇ ਬਾਰੇ ਦੱਸ।
ਬਿਆਸੀ ਹਜ਼ਾਰ ਦੀ ਪਹੁੰਚ ਕਰ ਦਾਂਗੇ ਯਾਰ,
ਚੱਲ ਠੀਕ ਆ, ਉਹਦੇ ਬਾਰੇ ਦੱਸ।
ਉਹ ਵੀ ਪਚਾਸੀ ਦੀ ਪਹੁੰਚ ਕਰ ਦਾਂਗੇ। ਜਾ ਪੰਜਾਂ ਦੀ ਗੱਭ ਹੋਊਗਾ।
ਪਰਲੀ ਵੀ ਉਹ ਕਿੰਨੇ ਚਿਰ ਦੀ ਬੱਚਾ ਹੈ ਨਹੀਂ?
ਨਹੀਂ ਨਹੀਂ, ਸੀਲ ਚਲੋ ਬਹੁਤ ਆ, ਦੋ ਕਿਲੋ ਪੰਜ ਕਿਲੋ ਆ।
ਦੁੱਧ ਸੋਹਣੀ ਸੁਨੱਖੀ ਬਹੁਤ ਆ ਹਨਾ ਬਈ।
ਝੋਟੀ ਬਹੁਤ ਚੰਗੀ ਆ, ਕੱਦ ਕੁੱਦ ਵੇ ਝੋਟੀ ਦਾ ਕਿੰਨਾ ਪਿਆ
ਹੂੰ, ਥੋੜਾ ਆਪਣਾ ਤਿਆਰ ਹੋ ਕੇ ਕਿੰਨੇ ਦੀ ਵਿਕ ਜੂ?
ਯਾਰ। ਤਿਆਰ ਤੁਰ ਯਾਰ ਵੀ ਆਪਾਂ ਨੇ ਕਹਿੰਦੇ ਗਰੰਟੀਆਂ ਲੈਂਦੇ ਗੇ, ਕੱਲ ਨੂੰ ਅਗਲੇ ਦੀ ਸਵਾ ਲੱਖ ਦੇ ਅਗਲਾ ਤੂੰ ਤਾਂ ਡੂਢ ਦੀ ਕਹੀ ਜਾਂਦਾ, ਮੈਂ ਨਹੀਂ ਕਿਸੇ ਦੀ ਗਰੰਟੀ ਕਿਉਂ ਲੈਂਦਾ ਗਾ।
ਹੂੰ, ਲਿੱਸੀ ਰਹਿ ਜੇ ਫੇਰ ਹਨਾ। ਹਾਂ ਲਿੱਸੀ ਹੋ ਜੇ ਫੇਰ।
ਮੇਰੇ ਘਰੋਂ ਬਾਹਰ ਕੋਈ ਗਰੰਟੀ ਨਹੀਂ ਮੇਰੀ।
ਆਹ ਖੇਡ ਤੋਂ ਬਾਹਰ ਹੋ ਗਈ, ਜਦੋਂ ਉਤਰ ਗਈ ਥੱਲੇ ਉਦੋਂ ਬਾਅਦ ਹੁੰਦੀ ਆ।
ਹਾਂ, ਕੋਈ ਗਰੰਟੀ ਅਗਲੇ ਦੀ ਆ। ਇੱਥੇ ਮੇਰੇ ਘਰ ਦੋ ਟਾਈਮ ਚਾਰ ਟਾਈਮ ਚੁੱਕ ਲੈ ਜਾਓ, ਕੋਈ ਚੱਕਰ ਨਹੀਂ।
ਹਾਂ ਹਾਂ, ਬਾਅਦ 'ਚ ਫੋਨ ਨਾ ਲਾ।
ਹਾਂ, ਜਿਹੜਾ ਕੋਈ ਆਨਲਾਈਨ ਮੰਗਾਉਂਦਾ ਉਹਦੀ ਆਪਣੀ ਥਾਂ ਦੀ ਗਰੰਟੀ ਹੋਊਗੀ, ਗੱਭਣ ਦੀ ਗਰੰਟੀ ਹੋਊਗੀ।
ਹਾਂ ਬਸ ਉਦੋਂ ਬਾਅਦ ਹੀ ਕੋਈ
ਬਾਈ ਆਈ ਬਾਈ।
ਠੀਕ ਆ ਨਾ ਗੱਲ? ਬਹਿਣ ਬੂਹਣ ਨੂੰ ਕੋਈ ਚੱਕਰ ਨਹੀਂ, ਮਰਜ਼ੀ ਚੋਈ ਜਾ।
ਲੈ। ਅੱਛਾ ਉਹਨੇ ਨੇ ਗੁਰੀ ਭਰਾਵਾ, ਗੁਰੀ ਦੇ ਅੱਖਾਂ ਦੇ ਜਾਦੂ ਆ, ਇਹਦਾ ਮਿੰਟਾਂ ਹੀ ਪਏ ਇਹਦਾ ਥੱਲੇ।
ਹਾਂ, ਉਸ ਨੂੰ ਸੀਲ ਠੰਡੀ ਆ, ਆਏਂ ਕੋਈ ਚੱਕਰ ਨਹੀਂ ਇਹਨੂੰ। ਚੋ ਚੋ
ਚੋਣੀ ਬਹੁਤ ਚੰਗਾ ਯਾਰ ਹਨਾ। ਲੈ ਬਸ ਕਰ, ਦੁੱਧ ਕਿੰਨਾ ਇਹਦੇ ਥੱਲੇ ਪਈ ਯਾਰ?
ਜੋ ਮਰਜ਼ੀ ਚੋਲਾ। ਦੁੱਧ ਪੰਜ ਕਿਲੋ ਇਸ ਇਹਨੂੰ
ਇੰਨੀ ਸੀਲ ਠੰਡੀ ਬਾਈ।
ਹੂੰ, ਨਹੀਂ ਠੀਕ ਹੈ ਯਾਰ।
ਕੋਈ ਚੱਕਰ ਨਹੀਂ ਸੂਣ ਨੂੰ, ਪੰਜਾਂ ਦੀ ਗੱਭ ਹੈ।
ਪੰਜਾਂ ਮਹੀਨਿਆਂ ਦੀ ਗੱਭਣ ਹੈ। ਇਹਦੇ ਥੱਲੇ ਬੈਕਾ ਦਿਖਾ ਜੇ ਫਿਰ ਐਡਾ ਵੱਡਾ।
ਇਹ ਹਜੇ ਕਰਦੀ ਬਈ ਦਸਤਾ।
ਠੀਕ ਆ। ਨੰਬਰ ਬਾਈ ਨੱਬੇ ਚਾਰ ਉੱਨੀ ਇਕਾਹਠ ਚਾਰ, ਨੱਬੇ ਚਾਰ ਉੱਨੀ ਇਕਾਹਠ ਚਾਰ ਨੰਬਰ।
ਕਾਠ ਚਾਰ ਕਾਠ ਕਾਠ ਚਾਰ ਕਾਠ।
ਫਿਰ ਤੂੰ ਇਹ ਸੋਚ ਕੇ ਕੀ ਲਿਆ ਸੀ ਤੂੰ ਨੰਬਰ ਇੰਨਾ ਜੰਕੀ ਸੀ ਤੇਰਾ?
ਉਹ ਜਦ ਬਾਬੇ ਪੰਨ ਮੈਂ ਪਰ ਪਤਾ ਕਿਉਂ ਆਪਣਾ ਗਰੰਟੀ ਤਾਂ ਅਗਲੇ ਦੇ ਘਰ ਵੀ ਤਾਂ ਭੂਰ ਛਿੱਟੇ ਦੀ ਹੋਊ ਗਰੰਟੀ ਆਪਣੀ, ਥਣ ਵੱਧ ਘੱਟ ਦੀ ਹੋਊ, ਗੱਭਣ ਦੀ ਗਰੰਟੀ ਹੋਊ।
ਉਹ ਨਹੀਂ ਬਾਈ ਯਾਰ, ਬਾ ਗਰੰਟੀ ਗਰੰਟੀ ਵਾਲਾ ਤਾਂ ਕੰਮ ਹੀ ਨਾ ਕਰੋ ਫਿਰ।
ਨਹੀਂ ਠੀਕ ਆ ਨਾ ਗੱਲ?
ਹਾਂ
ਮੈਂ ਐਵੇਂ ਤੈਨੂੰ ਮੈਂ ਕਹੀ ਜਾਵਾਂ ਜੀ ਇਹ ਤਾਂ ਜੀ ਐਂ ਆ ਤਾਂ ਜੀ ਫਿਰ ਗਾਂਹ ਵੀ ਕੋਈ ਦੋ ਲੱਖ ਦੀ ਇੰਨੇ ਦੀ, ਮੈਨੂੰ ਨਹੀਂ ਪਤਾ ਕਿੰਨੇ ਦੀ ਵਿਕੂ ਇਹ।
ਬਾਈ ਯਾਰ ਮੇਰੀ ਗੱਲ ਸੁਣ, ਇਹ ਕੀ ਹੈ? ਇਹਨਾਂ ਕਰਮ ਵਾਲੀਆਂ ਦਾ ਕੱਲ੍ਹ ਦਾ ਨਹੀਂ ਪਤਾ, ਕੱਲ੍ਹ ਨੂੰ ਦੂਰ ਤੇ ਜਾ ਸਕਦੀ ਹੈ ਤੇ ਕੱਲ੍ਹ ਨੂੰ ਪੰਜਾਹ ਤੇ ਰਹਿ ਸਕਦੀ ਹੈ।
ਉਹ ਕਹਿੰਦਾ ਅਗਲਾ ਪੱਠੇ ਨਾ ਮੈਂ ਡੂਢ ਕਹੀ ਜਾਵਾਂ।
ਹਾਂ ਨੱਬੇ ਚਾਰ ਉੱਨੀ ਇਕਾਹਠ ਚਾਰ ਇਕਾਹਠ, ਬੱਸ ਅੱਡੇ ਤੋਂ ਪੈਂਦੀ ਹੈ ਕੁਝ ਕੁ ਕਦਮਾਂ ਦੀ ਬਾਟ। ਨਾਮ ਆ ਕਮਨਦੀਪ ਤੇ ਸ਼ਹਿਰ ਆ ਕੋਟਕਪੂਰਾ, ਚੋਪੜਾ ਵਾ ਮੁਹੱਲਾ।
ਹਾਂ।
ਨਾਗ ਦਿਖਾਤਾ ਵਾ ਤੁਹਾਨੂੰ ਕੱਲਾ ਕੱਲਾ।